ਸਾਡਾ ਧੱਕਾ ਹੋਇਆ, ਸਾਡੇ ਬੇਟੇ ਬਹੁਤ ਬੁਰੀ ਤਰ੍ਹਾਂ ਮਾਰੇ, ਸਾਡਾ ਤਾਂ ਵੱਡੇ, ਸਾਡਾ ਤਾਂ ਬੇਟਾ ਇਦਾਂ ਦਾ ਕਦੇ ਵਿਚਾਰਾ ਬਾਹਰ ਵੀ ਨਹੀਂ ਨਿਕਲਿਆ, ਨਜਾਇਜ਼ ਉਹ ਰਾਤ ਮਾਰਿਆ ਗਿਆ ਗਾ, ਹਸਪੀਟਲ 'ਚ ਪਿਆ, ਕੋਈ ਕਾਰਵਾਈ ਨਹੀਂ ਹੋ ਰਹੀ, ਕੋਈ ਪ੍ਰਸ਼ਾਸਨ ਨਹੀਂ ਪੁੱਛ ਰਿਹਾ।
ਬੋਲੋ ਸਤਿਗੁਰ ਦੇਵ ਕੀ ਜੈ। ਬੰਦੀ ਛੋੜ ਮਹਾਰਾਜ ਕੀ ਜੈ। ਸਤਿਗੁਰ ਖੁੰਡੇ ਵਾਲਿਓ ਕੀ ਜੈ। ਪਿਆਰੀ ਸਾਧ ਸੰਗਤ ਜੀ, ਕਾਫੀ ਦਿਨਾਂ ਤੋਂ ਇੱਥੇ ਜਿਹੜਾ ਗੇਟ ਦੇ ਪ੍ਰਤੀ ਸੰਘਰਸ਼ ਚੱਲਦਾ ਸੀ, ਜਿਹੜਾ ਕਿ ਗੇਟ ਹੈ ਇਹ 27 ਸਾਲ ਤੋਂ ਬਣਿਆ ਪਹਿਲਾਂ ਹੀ, ਇਹ ਕੋਈ ਅੱਜ ਨਵਾਂ ਗੇਟ ਨਹੀਂ ਬਣਿਆ। ਇਹਦੀ ਸਿਰਫ ਰਿਪੇਅਰ ਕਰਕੇ ਇਹਨੂੰ ਬਸ ਦੁਬਾਰਾ ਲਾਉਣਾ ਸੀਗਾ। ਇਸ ਕਰਕੇ ਜਿਹੜਾ ਹੈਗਾ ਪਿੰਡ ਦੇ ਵਿੱਚ ਰੰਜਿਸ਼ ਇੱਦਾਂ ਦੀ ਹੋਈ ਹੈ ਕਿ ਮੈਂਬਰ ਭੇਜੇ ਇੱਥੇ 60-70 ਰਾਤ, ਉਹਨਾਂ ਨੇ ਰੱਜ ਕੇ ਇੱਥੇ ਗੁੰਡਾਗਰਦੀ ਕੀਤੀ, ਨੰਗਾ ਨਾਚ ਕੀਤਾ। ਜੇ ਕੋਈ ਗੇਟ ਲੱਗਿਆ ਆ, ਗੇਟ ਲੱਗੇ ਦਾ ਕੀ ਇਤਰਾਜ਼ ਹੈ ਕਿਸੇ ਨੂੰ? ਪਰ ਇਸ ਕਰਕੇ ਜਿਹੜਾ ਹੈਗਾ ਸਤਿਗੁਰ ਗੰਗਾਨੰਦ ਮਹਾਰਾਜ ਜਿਹੜੀ ਸੰਗਤ ਹੈ, ਉਹਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੈ। ਔਰ ਅਸੀਂ ਇਸੇ ਰੋਸ ਦੇ ਚੱਕਰ ਦੇ ਵਿੱਚ ਕੱਲ੍ਹ ਨੂੰ ਨੂਰਪੁਰ ਬੇਦੀ ਬਹੁਤ ਵੱਡਾ ਘਿਰਾਓ ਕਰਨ ਲੱਗੇ ਹਾਂ। ਪਰ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਜਿੰਨੀ ਵੀ ਸੰਗਤ ਹੈਗੀ ਸਤਿਗੁਰਾਂ ਦੀ, ਚਾਹੇ ਸਾਰੇ ਸੰਤ ਮਹਾਂਪੁਰਸ਼ ਵੀ ਪਹੁੰਚਣਗੇ, ਔਰ ਉੱਥੇ ਆਪਾਂ ਇਕੱਠ ਕਰਨਾ ਔਰ ਪਰਚਾ ਕਰਾਉਣਾ ਇਹਨਾਂ ਦੇ ਉੱਤੇ, ਜਿਨ੍ਹਾਂ ਦੋਸ਼ੀਆਂ ਨੇ ਰਾਤ ਨੂੰ ਗੁੰਡਾਗਰਦੀ ਕੀਤੀ ਹੈ। ਰਹੀ ਗੱਲ ਗੇਟ ਦੀ, ਇਹ ਗੇਟ ਜਿਹੜਾ ਲੱਗ ਗਿਆ, ਇਹਦੇ ਅਸੀਂ ਕੋਲ ਖੜੇ ਆ। ਅਸੀਂ ਇਹੋ ਜਿਹੇ ਕੱਚੇ ਭਗਤ ਨਹੀਂ ਹੈਗੇ, ਪਰ ਬਚਾਅ ਹੋ ਗਿਆ ਮਹਾਰਾਜ ਦੀ ਕਿਰਪਾ ਦੇ ਨਾਲ, ਨਹੀਂ ਬਹੁਤ ਮੌਤਾਂ ਹੋਣੀਆਂ ਸੀਗੀਆਂ ਇੱਥੇ। ਸੋ ਇਸ ਕਰਕੇ ਅੱਜ ਅਸੀਂ ਇਸ ਪ੍ਰਸ਼ਾਸਨ ਨੂੰ, ਖਾਸ ਕਰਕੇ ਜਿਹੜੇ ਆਈਓ ਹੈ ਇੱਥੇ, ਜਿਨ੍ਹਾਂ ਨੇ ਕੇਸ ਨੂੰ ਆਪਣੇ ਹੈਂਡਲ ਕੀਤਾ ਹੋਇਆ ਹੈ, ਆਈਓ ਨੂੰ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ, ਆਈਓ ਨੂੰ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਜੇ ਤੁਹਾਡੇ ਕੋਲ ਇਨਸਾਫ ਨਹੀਂ ਹੈ ਤਾਂ ਅਸੀਂ ਸੰਘਰਸ਼ ਇੰਨਾ ਲੰਬਾ ਕਰਾਂਗੇ ਕਿ ਤੁਹਾਨੂੰ ਘਰ ਬਿਠਾਵਾਂਗੇ, ਵਰਦੀ ਲਹਾ ਕੇ ਤੁਹਾਡੀ, ਤੁਹਾਨੂੰ ਨੌਕਰੀ ਨਹੀਂ ਕਰਨ ਦੇਵਾਂਗੇ। ਸੋ ਇਸ ਕਰਕੇ ਭਾਈ ਸਾਰੀ ਸੰਗਤ ਜਿਹੜੀ ਕੱਲ੍ਹ ਨੂੰ ਇਕੱਠੀ ਹੋ, ਸੰਗਤ ਦੇ ਮਨ 'ਚ ਰੋਸ ਹੈ, ਸਾਰਿਆਂ ਦੇ ਵਿੱਚ ਰੋਸ ਹੈ ਕਿ ਨਾ ਹੀ ਅਸੀਂ ਕਿਸੇ ਨੂੰ ਤੰਗ ਕਰਦੇ ਹਾਂ, ਨਾ ਸਾਨੂੰ ਕੋਈ ਕਰੇ। ਔਰ ਇੱਕ ਗੱਲ ਹੋਰ ਵੀ ਹੈ ਲਾਸਟ, ਨਾ ਤਾਂ ਸੰਗਤ ਕਿਸੇ ਤੋਂ ਡਰਦੀ ਹੈ, ਨਾ ਕਿਸੇ ਨੂੰ ਡਰਾਉਂਦੀ ਹੈ। ਸਾਡੀ ਜਿਹੜੀ ਸਤਿਗੁਰਾਂ ਦੀ ਸੰਗਤ ਹੈ, ਇਹ ਨਾਮ ਲੇਵਾ ਸੰਗਤ ਹੈ, ਇਹ ਤਾਂ ਨਾਮ ਜਪਦੀ ਹੈ, ਨਾਮ ਜਪਾਉਂਦੀ, ਭਲੇ ਦੇ ਕੰਮ ਕਰਦੀ ਹੈ। ਆਹ ਗੁੰਡਾਗਰਦੀ ਵਾਲਾ ਰਾਜ ਜਿਹੜਾ ਨਾ ਕਦੇ ਨਹੀਂ ਹੋਇਆ ਭੂਰੀ ਵਾਲੇ ਭੇਖ ਦੇ ਵਿੱਚ। ਬੋਲ ਸਤਿਗੁਰ ਦੇਵ
ਕੀ ਜੈ। ਸਾਨੂੰ ਗੱਡੀਆਂ ਦੀ ਵੀ ਪਛਾਣ ਹੈ, ਅਸੀਂ ਬੰਦੇ ਵੀ ਪਛਾਣ ਲਏ ਵੇ, ਕੱਲੇ ਕੱਲੇ ਬੰਦੇ ਦੀ।
ਗੱਡੀ ਖੜੀ ਆ ਜਿਹੜੀ।
ਹਾਂ, ਗੱਡੀ ਨਹੀਂ, ਇਹ ਤਾਂ ਹੋਰ, ਉਹ ਤਾਂ ਗੱਡੀ ਖੜੀ ਆ ਵੀ ਇੱਕ, ਉਹ ਤਾਂ ਗੱਡੀਆਂ ਭੱਜ ਗਈਆਂ ਲੈ ਕੇ ਰਾਤ। ਗੱਡੀਆਂ ਪਛਾਣ ਲਈਆਂ ਅਸੀਂ ਕਿੱਥੇ ਕਿੱਥੇ ਦੇ ਬੰਦੇ ਕੌਣ ਹੈ।
ਖਿੱਚੋ।
ਆ ਕੈਮਰੇ ਲੱਗੇ।
ਆਹ ਦੇਖੋ ਕੈਮਰੇ ਦੀ ਫੋਟੋ।
ਆ ਫੜੋ।
ਇੱਕ ਨਾਮ ਬੋਲ ਲਓ, ਬੋਲ ਲਓ ਕੁਛ। ਨਾਮ ਬੋਲ ਲਓ ਜਿਹੜੇ
ਪਰ ਮੈਨੂੰ ਦੱਸੋ, ਜੋ ਮਰਜ਼ੀ ਹੋ ਸਕਦੀ।
ਤੁਸੀਂ ਬੋਲ ਲਓ। ਤੁਸੀਂ ਬੋਲੇ ਕੁਛ।
ਬੋਲੀਏ ਸਤਿਗੁਰਦੇਵ ਮਹਾਰਾਜ ਕੀ ਜੈ। ਅੱਜ ਰਾਤ ਨੂੰ ਜੋ 2-2:30 ਵਜੇ ਬਹੁਤ ਮਾੜੀ ਹਰਕਤ ਘਟੀਆ ਇਨਸਾਨਾਂ ਵੱਲੋਂ ਕੀਤੀ ਗਈ ਹੈ, ਉਹਦੀ ਅਸੀਂ ਸਖਤ ਸ਼ਬਦਾਂ ਵਿੱਚ, ਪੁਰਜ਼ੋਰ ਸ਼ਬਦਾਂ 'ਚ ਨਿੰਦਾ ਕਰਦੇ ਹਾਂ, ਕਿਉਂਕਿ ਇਹੋ ਜਿਹੇ ਕੰਮ ਘਟੀਆ ਇਨਸਾਨ ਹੀ ਕਰਦੇ ਹੁੰਦੇ ਐ ਤੇ ਚੰਗੇ ਇਨਸਾਨਾਂ ਦਾ ਤਾਂ ਇਹ ਕੰਮ ਹੀ ਨਹੀਂ ਹੈ। ਔਰ ਜਿੰਨੀ ਘਟੀਆ ਹਰਕਤ ਇਹ ਕੀਤੀ, ਮੇਰੇ ਖਿਆਲ ਤਾਂ ਇਨਸਾਨ ਤਾਂ ਕਰ ਨਹੀਂ ਸਕਦਾ ਬਈ, ਉਹਨੂੰ ਅਸੀਂ ਇਨਸਾਨ ਹੀ ਨਹੀਂ ਸਮਝਦੇ ਜਿਹੜੇ ਇਹੋ ਜਿਹੀ ਹਰਕਤਾਂ ਕਰਦੇ ਹੈਗੇ। ਬਹੁਤ ਮਾੜੀ ਹਰਕਤ ਹੈ ਔਰ ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਇਹਨਾਂ ਘਟੀਆ ਇਨਸਾਨਾਂ ਦੇ ਪ੍ਰਤੀ ਕਾਰਵਾਈ ਕੀਤੀ ਜਾਵੇ। ਅਗਰ ਨਾ ਕੀਤੀ ਗਈ ਤਾਂ ਸਾਡਾ ਸੰਘਰਸ਼ ਹੈ ਲੰਬਾ ਚੱਲੂਗਾ।
ਲੰਬਾ ਚੱਲੂਗਾ, ਜਾਰੀ ਰਹੂਗਾ। ਬਾਕੀ ਸੰਗਤ ਨੂੰ ਬੇਨਤੀ ਇੱਕ ਹੋਰ ਹੈ ਕਿ ਕੱਲ ਨੂੰ 10 ਔਰ 11 ਵਜੇ ਦੇ ਵਿੱਚ ਵਿੱਚ ਢਾਂਡੀਆਂ ਕੁਟੀਆਂ 'ਚ ਇਕੱਠੇ ਹੋਣਾ ਆਪਾਂ ਸਾਰਿਆਂ ਨੇ। ਇੱਥੋਂ ਇਕੱਠੇ ਹੋ ਕੇ ਫਿਰ ਨੂਰਪੁਰ ਬੇਦੀ ਥਾਣੇ ਜਾਣਾ ਔਰ ਜਨਾਨੀਆਂ ਵੀ ਨਾਲ ਆਣੀਆਂ ਸੰਗਤ ਦੇ ਵਿੱਚ, ਬੰਦੇ ਵੀ ਆਉਣੇ ਆ, ਮਹਾਰਾਜ ਦੀ ਸਾਰੀ ਸੰਗਤ ਆਣੀ ਹੈ। ਸੋ ਇਸ ਕਰਕੇ ਜਿਹੜਾ ਹੈਗਾ ਪ੍ਰਸ਼ਾਸਨ ਜ਼ਿੰਮੇਵਾਰ ਹੈ ਇਹਦਾ, ਪਰ ਖਾਸ ਕਰਕੇ ਜ਼ਿੰਮੇਵਾਰ ਧਰਮਪਾਲ ਆਈਓ ਹੈ ਜਿਹੜਾ, ਜਿਹਨੇ ਬੇਇਨਸਾਫੀ ਕੀਤੀ ਹੈ ਪਹਿਲੇ ਦਿਨ ਤੋਂ ਹੀ। ਉਹਨੂੰ ਆਪਣੀ ਵਰਦੀ ਦਾ ਨਾ ਕਾਨੂੰਨ ਦਾ ਕੋਈ ਸ਼ਰਮ ਲਿਹਾਜ਼ ਹੈ ਹੀ ਨਹੀਂ ਉਹਨੂੰ। ਉਹਨੇ ਸਾਰਾ ਕੁਝ ਲਾਹ ਕੇ ਕੀਲੀ ਟੰਗਿਆ ਆ। ਇੱਕ ਵਰਦੀ ਪਾ ਕੇ ਕਾਨੂੰਨ ਦਾ ਰਾਖਾ ਕਾਨੂੰਨ ਦੀ ਉਲੰਘਣਾ ਕਰੇ, ਅਸੀਂ ਉਹ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਉਹਨਾਂ ਦੇ ਖਿਲਾਫ ਤਾਂ ਬਿਲਕੁਲ ਕਾਰਵਾਈ ਕਰਾਵਾਂਗੇ। ਜਿਹੜੀ ਗੱਲ ਹੈਗੀ ਹੈ ਰਾਤ ਗੁੰਡਾਗਰਦੀ ਦੀ, ਉਹ ਅਸੀਂ ਸਾਰੇ ਬੰਦੇ ਪਛਾਣ ਲਏ, ਬਾਈ ਨੇਮ ਜਾਣਦੇ ਅਸੀਂ ਉਹਨਾਂ ਨੂੰ। ਅਸੀਂ ਜਾਂ ਮੌਕਾ ਆਇਆ ਸਾਰਿਆਂ ਦੇ ਨਾਂ ਵੀ ਲਿਖਾਵਾਂਗੇ, ਉੱਥੇ ਬੈਠ ਕੇ ਬਿਆਨ ਦੇਵਾਂਗੇ ਜਦੋਂ। ਪਰ ਸਾਡੇ ਜਿਹੜੇ ਬੰਦੇ ਹਸਪੀਟਲਾਂ 'ਚ ਪਏ ਆ, ਬੜੇ ਸੀਰੀਅਸ ਹੈ, ਉਹਨਾਂ ਨੂੰ ਮਾੜਾ ਮੋਟਾ ਬਿਆਨ ਦੇਣ ਦੇ ਜੋਗਾ ਹੋਣ ਦਿਓ, ਫਿਰ ਪ੍ਰਸ਼ਾਸਨ ਨੂੰ, ਪੁਲਿਸ ਨੂੰ ਬਿਆਨ ਵੀ ਕਰਾਵਾਂਗੇ ਉਹਨਾਂ ਦੇ।
ਬੋਲੋ।